ਹੋਰ ਭਗਤਾ, ਕਿਵੇਂ ਆ?
ਠੀਕ ਹੈ ਬਾਬਾ ਜੀ, ਬੈਠੋ ਜੀ।
ਹੋਰ ਪਰਿਵਾਰ ਕਿਵੇਂ ਆ ਤੇਰਾ?
ਵਧੀਆ ਜੀ।
ਰੰਗਾਂ ਚ ਆ?
ਰੰਗਾਂ 'ਚ।
ਫਸਲਬਾੜੀ ਠੀਕ ਆ?
ਵਧੀਆ ਜੀ।
ਕਿੰਨਾ ਵਾਹਣਾ?
ਬਾਹਣ ਤਾਂ ਬਾਬਾ ਆਹੀ ਆ ਘਰ ਦੇ ਹੀ ਪੰਜ ਸੱਤ ਕਿੱਲੇ।
ਬੁਝਿਆ ਬੁਝਿਆ ਜਿਹਾ ਕਿਵੇਂ ਬੈਠਾ ਤੂੰ?
ਉਹ ਬਾਬਾ ਬਸ ਸਰੀਰ ਜਿਹਾ ਸੈੱਟ ਨਹੀਂ ਸੀ, ਹੁਣ ਸੰਨੀ ਸੁੰਨੀ ਜੀ ਰਲਾ ਕੇ ਹਟਿਆ ਸੀ, ਬਸ ਧੁੱਪੇ ਬਹਿ ਗਏ।
ਤੇ ਕੀ ਹੋਇਆ ਸਰੀਰ ਨੂੰ?
ਪਿੱਛੇ ਬਾਬਾ ਚਿਕਨਗੁਨੀਆ ਜਿਹਾ ਹੋ ਗਿਆ ਸੀਗਾ, ਉਦੋਂ ਦਾ ਸਰੀਰ ਸੈੱਟ ਜਿਹਾ ਨਹੀਂ ਹੋਇਆ।
ਇਹ ਬਿਮਾਰੀ ਬਹੁਤ ਭੈੜੀ ਆ। ਤੇ ਫਿਰ ਹੋਰ ਕੀ ਕਾਰੋਬਾਰ ਕਰਦੇ ਹੋ?
ਬਸ ਆਹੀ ਡੰਗਰ ਪਸ਼ੂ ਦਾ ਰੱਖੇ ਹੋਏ ਨੇ, ਮੱਝਾਂ ਮੁੱਝਾਂ, ਛੋਟਾ ਜਿਹਾ ਫਾਰਮ ਜਿਹਾ ਪਿਆ ਹੋਇਆ।
ਬੰਦਾ ਰੱਖਿਆ ਹੋਣਾ ਉਰੇ?
ਮੈਂ ਬੰਦੇ ਰੱਖੇ ਹੋਏ ਨੇ ਦੋ।
ਬੰਦਿਆਂ ਦੀ ਤਾਂ ਕੀ ਲੋੜ ਤੀ ਫਿਰ, ਛੋਟੇ ਤੇ ਤਾਂ ਆਪ ਹੀ ਕਰ ਲਿਆ ਕਰੋ ਮਾੜਾ ਮੋਟਾ ਕੰਮ, ਇੰਨਾ ਕਿੰਨਾ ਕੰਮ ਹੁੰਦਾ।
ਬਾਬਾ ਛੇ ਸੱਤ ਮੈਸਾਂ ਨੇ ਦੁੱਧ ਵਾਲੀਆਂ, ਦੋ ਤਿੰਨ ਗਾਈਆਂ ਨੇ। ਤੇ ਸਰਦਾ ਨੀ।
ਰਹਿੰਦੇ ਹੋਣਗੇ ਉਰੇ ਪੱਕੇ ਹੀ?
ਹਾਂ।
ਕੈਮਰੇ ਲਵਾ ਦੇ ਉਰੇ, ਰਹਿਣ ਦੀ ਤਾਂ ਕੀ ਲੋੜ ਆ।
ਕੈਮਰੇ ਤੇ ਲੱਗੇ ਹੋਏ ਨੇ ਬਾਬਾ।
ਇੱਕ ਨੇ ਕਿ ਦੋ?
ਚਾਰ ਨੇ।
ਅੱਛਾ, ਆਲੇ ਦੁਆਲੇ ਜਾਣੀ ਕਿ ਸਾਰੇ ਕਿਤੇ ਐਂਗਲ ਸਾਰੇ ਕਵਰ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ ਕੈਮਰਿਆਂ ਵਾਲੀ ਵੀ। ਦਵਾਈ ਤੈਨੂੰ ਦੇ ਦਿੰਨਾ ਮੈਂ।
ਅੱਛਾ ਜੀ।
ਅਠਾਰਾਂ ਸੌ ਕਿਲੋਮੀਟਰ ਦੂਰ ਤੋਂ ਮੰਗਾਈ ਹੋਈ ਆ ਇਹ ਦਵਾਈ, ਪਹਾੜੀ ਚੋਂ ਆਈ ਹੋਈ ਆ।
ਅੱਛਾ ਜੀ।
ਦਵਾਈ ਬਹੁਤ ਚੰਗੀ ਆ, ਘੋੜੇ ਵਰਗਾ ਹੋ ਜੂ ਸਰੀਰ ਤੇਰਾ।
ਕਰਦੇ ਬਾਬਾ ਸੈੱਟ।
ਯਾਦ ਕਰਿਆ ਕਰੇਗਾ ਰਹਿੰਦੀ ਦੁਨੀਆ ਤੱਕ ਬਾਬਿਆਂ ਨੂੰ।
ਅੱਛਾ।
ਮਹਾ ਤੂੰ ਐ ਕਿਹਾ ਕਰੇਂਗਾ ਵੀ ਬਾਬਾ ਮਿਲੇ ਤੀ ਕੋਈ।
ਕਿੰਨੇ ਦੀ ਹੈ ਬਾਬਾ ਇਹ?
ਤੇ ਇੱਥੋਂ ਕੀ ਪੈਸੇ ਲੈਣੇ ਨੇ, ਕੋਈ ਗੱਲ ਨੀ। ਪੈਸਿਆਂ ਨੂੰ ਕੀ।
ਜੇ ਸੈੱਟ ਆ ਗਈ ਫਿਰ ਜਿੱਦੇ ਕਿਤੇ ਦੁਬਾਰੇ ਗੇੜਾ ਮਾਰਿਆ ਫਿਰ ਹੋਰ ਲੈ ਲਾਂਗੇ।
ਕੋਈ ਗੱਲ ਨਹੀਂ, ਐ ਨਹੀਂ ਮਿਲਦੀ ਇਹ।
ਹੂੰ।
ਇਹਨੂੰ ਦੇ ਜਾਂਦੇ ਤਾਂ ਮੈਂ ਆਪਦੇ ਵਾਸਤੇ ਰੱਖੀ ਹੋਈ ਸੀ, ਮੈਨੂੰ ਕੱਚ ਮੋਰੀ ਹੋ ਗਈ ਸੀ।
ਅੱਛਾ।
ਦਵਾਈ ਖਾ ਕੇ ਤੂੰ ਯਾਦ ਕਰਿਆ ਕਰੇਂਗਾ, ਕਿਹਾ ਕਰੇਂਗਾ ਇਕੱਲੇ ਹੀ ਕਰ ਦੂੰ ਮੈਂ ਤਾਂ ਸਾਰੇ ਘਰ ਦਾ ਕੰਮ, ਬੰਦੇ ਹਟਾ ਦੇਂਗਾ, ਇੰਨੀ ਗਰੰਟੀ ਆ ਆਪਣੀ।
ਅੱਛਾ।
ਹਾਂ, ਬੰਦਿਆਂ ਦੀ ਲੋੜ ਨਹੀਂ ਪੈਣੀ।
ਰਾਜਸਥਾਨ ਵਾਲੀ ਚੀਜ਼ ਤਾਂ ਨਹੀਂ?
ਰਾਜਸਥਾਨ ਤੋਂ ਤਾਂ ਇਹ ਤਾਂ ਬਹੁਤ ਦੂਰੋਂ ਮੰਗਾਈ ਹੋਈ ਆ, ਬਹੁਤ ਦੂਰੋਂ।
ਅੱਛਾ।
ਗੰਢਾਂ ਬਹੁਤ ਦਿੱਤੀਆਂ ਜਾਂਦੀਆਂ ਨੇ ਯਾਰ, ਕੀ ਕਰੀਏ, ਸਾਂਭ ਸਾਂਭ ਰੱਖਣੀ ਪੈਂਦੀ ਹੈ ਇਹ। ਲੈ, ਆਹੀ ਤੇਰੇ ਟੱਡੇ ਚ ਕਾ ਦੂ।
ਅੱਛਾ।
ਯਾਦ ਕਰੇਂਗਾ ਮਹਾ ਤੂੰ।
ਮਿੱਠੀ ਵੀ ਆ।
ਹਾਂ, ਮਿੱਠੀ ਹੁੰਦੀ ਹੈ, ਦੇਸੀ ਖੰਡ ਰਲਾਈ ਹੋਈ ਹੈ। ਇਹ ਤਾਂ ਬਹੁਤ ਜ਼ਹਿਰ ਜਿੰਨੀ ਕੌੜੀ ਹੈ ਇਹ, ਨਿਰੀ ਨਹੀਂ ਖਾ ਸਕਦਾ।
ਅੱਛਾ। ਅੱਛਾ।
ਇਹ ਤਿਆਰ ਕਰੀ ਹੋਈ ਆ ਚੋਂ ਕੱਢ ਕੇ, ਤਾਂ ਕਰਕੇ।
ਅੱਛਾ।
ਹਾਂ, ਚੰਗਾ ਭਗਤਾ, ਫਿਰ ਬਾਬੇ ਦਾ ਚੱਲਦੇ ਨੇ, ਫਿਰ ਮਿਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ, ਜਿਉਂਦੇ ਰਹਿ ਗਏ ਤਾਂ ਜ਼ਰੂਰ ਮਿਲਾਂਗੇ।
ਠੀਕ ਹੈ ਜੀ।
ਲੈ ਵੀ ਇਹਦਾ ਤਾਂ ਹੋ ਗਿਆ ਕਲੱਚ, ਚੈੱਕ ਕਰ ਲਈਏ। ਸੋ ਸੁੱਤਾ ਕਿ ਜਾਣ ਕੀ ਕਰੀ ਜਾਂਦਾ ਡਰਾਮੇ। ਅੱਜ ਤੱਕ ਕੋਈ ਬਚਿਆ ਤਾਂ ਹੈ ਨਹੀਂ ਜਿੰਨਾਂ ਨੂੰ ਦਿੱਤੀ ਆ। ਤੂੰ ਖਾਣਾ ਚਾਵਣ ਪਲਾਛਾ ਅੱਬਾ ਹੋ ਕੇ ਭਾਲ ਤੈਨੂੰ ਮੈਂ ਮਰਵਾਉਣਾ ਘੋੜੇ ਵਾਂਗੂ ਲੱਤਾਂ। ਬਾਬਿਆਂ ਨੂੰ ਮੋਟਰਸਾਈਕਲ ਤੇ ਸਿਲੰਡਰ ਬਣ ਗਿਆ। ਪਿਆ ਰਹਿ ਭਗਤਾ, ਜਦੋਂ ਅੱਖਾਂ ਖੁੱਲਣਗੀਆਂ ਉਦੋਂ ਆਊ ਮੇਰੀ ਦਵਾਈ ਤੇਰੇ ਯਾਦ, ਫਿਰ ਲੱਗੂ ਤੈਨੂੰ ਪਤਾ। ਮੇਰੇ ਸਾਲੇ ਦਾ ਟੰਗਿਆ ਕਿਵੇਂ ਜਾਂਦਾ, ਨਿੱਕੜ ਚੱਲ ਹੁਣ ਤਾਂ ਐਸਾ ਟੰਬੇ ਵਾਲਾ ਵੀ ਆ ਜੇ ਕੋਈ। ਚੰਗਾ, ਫੇਰ ਮਿਲਾਂਗੇ, ਫੇਰ ਲਿਆ ਕੇ ਦੂੰ ਤੈਨੂੰ ਹੋਰ। ਮੋਟਰਸਾਈਕਲ ਵੀ ਨਹੀਂ ਸਟਾਰਟ ਹੋ ਰਿਹਾ। ਚੰਗਾ ਭਗਤਾ, ਅੱਖਾਂ ਖੋਲ ਕੇ ਦੇਖੀ ਕਰਦਾ।
ਭੈਣ ਚੋਦ ਤਾਂ ਆਥਣ ਹੋ ਗਿਆ। ਕਿਹਾ ਜਾਂ ਕੁਛ ਦੇ ਗਿਆ ਤੀ ਬਾਬਾ ਤੇ ਪਤਾ ਹੀ ਨਹੀਂ। ਉਹ ਭੈਣ ਚੋਦ ਮੋਟਰਸਾਈਕਲ ਤੇ ਸਿਲੰਡਰ, ਇਹ ਕੀ ਹੋ ਗਿਆ? ਅੱਜ ਕੱਲ ਕਿਸੇ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।